ਆ ਕੇ ਇੱਥੇ ਜਿਹੜਾ ਕੁਰਸੀਆਂ ਬਾਹਰ ਭੰਨੀਆਂ ਗਈਆਂ, ਜਿਹੜੀਆਂ ਗੱਦੀਆਂ ਕੱਢ ਦਿੱਤੀਆਂ ਗਈਆਂ, ਟੇਬਲਸ ਡੱਠੇ ਹੋਏ ਸੀ, ਇਹ ਭੰਨਣ ਦਾ ਜਿਹੜਾ ਸਿੰਬੋਲਿਕ ਐਕਟ ਹੈ ਉਹਨੂੰ ਡਿਫਾਈਨ ਕਰੋ, ਕੀ ਹੈ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੈਂ ਕੱਲ ਵੀ ਬੇਨਤੀ ਕੀਤੀ ਸੀ ਵੀ ਜੇ ਮਹਾਰਾਜ ਜ਼ਮੀਨ ਤੇ ਬੈਠੇ ਹੋਣ, ਸਿੱਖਾਂ ਨੂੰ ਸਤਿਕਾਰ ਵਜੋਂ ਟੋਆ ਪੁੱਟ ਕੇ ਤੇ ਨੀਵੇਂ ਹੋ ਕੇ ਬਹਿ ਜਾਣਾ ਚਾਹੀਦਾ। ਤੇ ਜੇ ਮਹਾਰਾਜ ਤਖਤ ਤੇ ਨੇ, ਉਹਦੀ ਹਜ਼ੂਰੀ ਦੇ ਵਿੱਚ ਕੋਈ ਦੂਜਾ ਤਖਤ ਲੱਗ ਜਾਵੇ, ਇਹ ਬੜੇ ਵੱਡੇ ਗੁਨਾਹ ਦੀ ਗੱਲ ਹੈ। ਗੁਨਾਹ ਨੂੰ ਸ਼ਬਦੀ ਰੂਪ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਵੇਖੋ ਵੇਖੀ ਚਰਚ ਦੀ ਤਰਜ਼ ਦੇ ਉੱਤੇ ਗੁਰੂ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਕੁਰਸੀਆਂ ਆਈਆਂ, ਫਿਰ ਵਧਦੀਆਂ ਗਈਆਂ। ਕਈ ਗੁਰੂ ਘਰ ਐਸੇ ਨੇ ਜਿੱਥੇ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਕੁਰਸੀਆਂ ਪਈਆਂ ਨੇ।
ਹੂੰ
ਸੋ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦਾ ਬਹਾਲ ਸਤਿਕਾਰ, ਜਿਹੜਾ ਸਤਿਕਾਰ ਬਹਾਲ ਕਰਨ ਦੇ ਲਈ ਇਹ ਕੁਰਸੀਆਂ ਨਿਰੀਆਂ ਬਾਹਰ ਨਹੀਂ ਕੱਢਣੀਆਂ। ਦੇਖੋ, ਜਿਹੜਾ ਤਖਤ ਗੁਰੂ ਦੀ ਹਜ਼ੂਰੀ 'ਚ ਲੱਗ ਗਿਆ, ਉਹ ਨਾ ਕਿਸੇ ਦੇ ਵਰਤਣ ਯੋਗ ਰਿਹਾ, ਉਹ ਨਾ ਰੱਖਣ ਯੋਗ ਰਿਹਾ। ਉਹ ਜੇ ਲੋਹਾ ਵਾ, ਲੋਹਾ ਵਾ ਤੇ ਉਹਨੂੰ ਪਿਘਲਾ ਦਿਓ, ਪਿਘਲਾ ਕੇ ਤੇ ਕਿਤੇ ਸੁੱਟ ਦਿਓ।
ਇੱਥੇ ਨਾ ਪੁਲਿਸ ਵਾਲੇ ਪੁੱਛ ਰਹੇ ਸੀ, ਅਫੀਸ਼ੀਅਲਸ ਆਏ ਹੋਏ ਆ, ਬੇਸ਼ੱਕ ਇਹ ਸਿੱਖਾਂ ਦਾ ਮਸਲਾ ਵਾ, ਪੁਲਿਸ ਦਾ ਇਸ ਚੀਜ਼ ਨੂੰ ਪੁੱਛਣ ਦਾ ਕੋਈ ਹੱਕ ਨਹੀਂਗਾ, ਸਿੱਖਾਂ ਦਾ ਆਪਣਾ ਮਸਲਾ।
ਹਾਂ ਹੂੰ
ਉਹ ਇਹੀ ਕਹਿ ਰਹੇ ਸੀ ਕਿ ਇਹ ਕਿਸੇ ਗਰੀਬ ਨੂੰ ਦੇ ਦਿੰਦੇ, ਤੁਹਾਡਾ ਕੀ ਮੰਨਣਾ?
ਨਹੀਂ, ਦੇਖੋ, ਗਰੀਬ ਦੇ ਘਰ ਚ ਉਜਾੜਾ ਕਿਉਂ ਕਰਾਉਣਾ? ਮਹਾਰਾਜ ਦੇ ਹਜ਼ੂਰੀ ਦੇ ਵਿੱਚ ਤਖਤ ਰੂਪ ਦੇ ਲੱਗੀਆਂ ਕੁਰਸੀਆਂ ਕਿਸੇ ਗਰੀਬ ਦੇ ਘਰ ਜਾਣਗੀਆਂ, ਅੱਗੇ ਗਰੀਬੀ ਆ, ਹੋਰ ਉਜਾੜਾ ਹੋ ਜੂ। ਇਹ ਤੇ ਪੁਲਿਸ ਵਾਲਿਆਂ ਨੂੰ ਕਹਾ ਵੀ ਕੋਈ ਆਪਣੇ ਘਰ ਨਾ ਲੈ ਜਾਵੇ। ਇਹ ਵੀ ਨਾ ਸੋਚੋ ਥਾਣੇ ਲਾ ਦੋਗੇ ਤੇ ਉੱਥੇ ਵੀ ਨੁਕਸਾਨ ਹੋਊਗਾ, ਅੱਗੇ ਹੋ ਰਿਹਾ ਪ੍ਰਸ਼ਾਸਨ ਦਾ ਹੈ ਤੇ ਹੋਰ ਹੋਊਗਾ। ਸੋ ਇਹ ਕਰਕੇ ਜਿਹੜੀ ਪਾਪੀ ਚੀਜ਼ ਹੋ ਜਾਵੇ, ਜਿਵੇਂ ਸਰਹੰਦ ਨੂੰ ਸਿੱਖਾਂ ਨੇ ਮਲੀਆ ਮੇਟ ਕਰਤਾ ਸੀ, ਹੁਣ ਉਹ ਵੀ ਕਹਿ ਸਕਦਾ ਵੀ ਇਹ ਕਿਸੇ ਨੂੰ ਦੇ ਦਿੰਦੇ, ਇਹ ਘਰਾਂ 'ਚ ਕਿ ਗਰੀਬਾਂ ਨੂੰ ਵਸਾਉਣ ਦੇ।
ਉਹ ਹਾਂਜੀ
ਇਦਾਂ ਨਹੀਂ ਹੁੰਦਾ। ਜਦੋਂ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੁੰਦੀ ਆ, ਘੋਰ ਉਲੰਘਣਾ ਹੁੰਦੀ ਮਰਿਆਦਾ ਦੀ, ਉੱਥੇ ਇਹੋ ਜਿਹੀਆਂ ਚੀਜ਼ਾਂ ਨੂੰ ਸਿੰਬੋਲਿਕ ਤੌਰ ਦੇ ਉੱਤੇ ਤਾਂ ਤਬਾਹ ਕੀਤਾ ਜਾਂਦਾ ਵੀ ਅੱਗੇ ਤੋਂ ਕੋਈ ਕੁਤਾਹੀ ਨਾ ਕਰੇ। ਨਹੀਂ ਤੇ ਕੁਰਸੀਆਂ ਅੱਜ ਬਾਹਰ ਆਈਆਂ ਨੇ, ਕੋਈ ਗਰੀਬ ਤੇ ਇੱਥੇ ਇਕੱਠੇ ਹੋ ਹੀ ਜਾਣੇ ਨੇ ਕੁਰਸੀਆਂ ਲੈਣ ਨੂੰ। ਪਰ ਆਪਾਂ ਇਹ ਵੀ ਸੋਚੀਏ ਆਪਾਂ ਨੂੰ ਦੇ ਕੀ ਰਹੇ ਹਾਂ, ਹੱਕ ਦੇ ਕਮਾਈ ਦਾ ਹੀ ਦਾਨ ਕਰਨਾ ਚਾਹੀਦਾ ਹੈ।
ਹੂੰ
ਤੇ ਇਹ ਤੇ ਪਲੀਤ ਹੋਈ ਚੀਜ਼ ਹੈ, ਜੇ ਲੱਕੜ ਹੈ ਤੇ ਲੱਕੜ ਨੂੰ ਅੱਗ ਲਾ ਦਿਓ, ਉਹਦੀ ਅੱਗ ਸੇਕਣੀ ਵੀ ਨਹੀਂ ਚਾਹੀਦੀ। ਮੈਂ ਕਹਿੰਦਾ ਇਹਦੇ ਨਾ ਰੋਟੀ ਪੱਕੇ ਨਾ ਚੁੱਲ੍ਹਾ ਬਲੇ, ਇਹਨੂੰ ਅੱਗ ਲਾ ਕੇ ਦੂਰ ਕਿਤੇ ਅੱਗ ਲਾਉਣੀ ਚਾਹੀਦੀ ਹੈ ਇਹੋ ਜਿਹੀ ਚੀਜ਼ ਨੂੰ।
ਹੂੰ
ਸੋ ਮਹਾਰਾਜ ਕਿਰਪਾ ਕਰਨ, ਜਿਹੜਾ ਜਿਹੜੇ ਗੁਰੂ ਘਰਾਂ ਦੇ ਵਿੱਚ ਕੁਰਸੀਆਂ ਹੈਗੀਆਂ ਨੇ ਉਹ ਆਪ ਕੱਢਣ, ਸਾਨੂੰ ਨਾ ਕੱਢਣੀਆਂ ਪੈਣ, ਆਪ ਕੱਢ ਕੇ ਭੰਨ ਕੇ ਅੱਗ ਲਾਉਣ। ਇਹ ਮਰਿਆਦਾ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗਿਆ ਵੀ ਗੁਰਦੁਆਰਿਆਂ 'ਚੋਂ ਇਹ ਕੰਮ ਛੱਡ ਦੋ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਕੁਰਸੀ ਨਹੀਂ ਲਾਉਣੀ। ਕੋਈ ਆਉਂਦਾ ਵਾ ਚੱਲ ਕੇ, ਜੇ ਉਹਦੇ ਗੋਡੇ ਦੁਖਦੇ ਜਾਂ ਜੇ ਉਹ ਚੱਲ ਕੇ ਆ ਸਕਦਾ ਤਾਂ ਉੱਥੇ ਖਲੋ ਵੀ ਸਕਦਾ, ਖਲੋ ਜਾਵੇ ਉੱਥੇ, ਪਰ ਗੁਰੂ ਸਾਹਿਬ ਦੇ ਬਰਾਬਰ ਥੋੜੀ ਹੋ ਸਕਦਾ। ਜੇ ਗੁਰੂ ਸਾਹਿਬ ਤਖਤ ਤੇ ਬੈਠੇ ਤਾਂ ਆਪਾਂ ਭੁੰਜੇ ਬਹਿਣਾ ਵਾ। ਜੇ ਗੁਰੂ ਸਾਹਿਬ ਭੁੰਜੇ ਬੈਠੇ ਸਹੀ ਮਾਇਨੇ ਤੇ ਸਾਨੂੰ ਟੋਆ ਕੱਢ ਕੇ ਬਹਿ ਜਾਣਾ ਚਾਹੀਦਾ। ਭਾਈ ਸਾਹਿਬ ਕਹਿੰਦੇ ਆ ਸਾਨੂੰ ਟੋਆ ਕੱਢ ਕੇ ਥੱਲੇ ਬਹਿ ਜਾਣਾ ਚਾਹੀਦਾ ਵਾ, ਪਰ ਅਸੀਂ ਉਹਦੇ ਬਰਾਬਰ ਬਹਿੰਦੇ ਆ।
ਕੁਝ ਲੋਕ ਕਹਿ ਰਹੇ ਆ ਕਿ ਕਿਸੇ ਨੂੰ ਦੇ ਦਿਓ।
ਕਿਸੇ ਨੂੰ ਦੇ ਦਿਓ, ਉਹ ਵੀ ਗੱਲ ਇਹਨਾਂ ਦੀ ਹੈ, ਕਹਿੰਦੇ ਆ, ਪਰ ਗੱਲ ਇਹ ਆ ਜੀ ਇਹ ਲੱਕੜ ਇੰਨੀ ਭ੍ਰਿਸ਼ਟ ਹੋ ਚੁੱਕੀ ਆ, ਇਹ ਲੱਕੜ ਇੰਨੀ ਭ੍ਰਿਸ਼ਟ ਹੋ ਚੁੱਕੀ ਆ, ਗੁਰੂ ਦੇ ਬਰਾਬਰ ਬੈਠੀ ਹੈ ਲੱਕੜ ਬੈਠੀ ਆ, ਇੰਨੀ ਭ੍ਰਿਸ਼ਟ ਹੋ ਚੁੱਕੀ ਵੀ ਇਹਨੂੰ ਅਗਨ ਭੇਂਟ ਹੀ ਕਰਨਾ ਹੋ ਜ਼ਰੂਰੀ ਆ।
ਅਸੀਂ ਬਹੁਤ ਜ਼ਿਆਦਾ ਤੰਗ ਸੀਗੇ, ਕਹਿ ਨਹੀਂ ਸਕਦੇ, ਜੇ ਕਹਿੰਦੇ ਸੀ ਤਾਂ ਕਹਿੰਦੇ ਸੀ ਕੀ ਕਰੀਏ।
ਅਹ, ਜਿਹੜੀਆਂ ਜਿਹੜੀਆਂ ਭਾਈ ਸਾਹਿਬ ਅੱਜ ਇੱਥੋਂ ਗੱਦੀਆਂ ਜੀਆਂ ਜਿਹੜੀਆਂ ਮਹਾਰਾਜ ਦੇ ਦਰ 'ਚ ਰੱਖੀਆਂ ਹੋਈਆਂ ਸੀ, ਭਾਈ ਸਾਹਿਬ ਦੇ ਦਲ ਦੇ ਦਲ ਨੇ ਉਹ ਚੁੱਕ ਕੇ ਬਾਹਰ ਮਾਰੀਆਂ, ਭੰਨ ਦਿੱਤੀਆਂ ਪਿੰਡ ਬਿਹਾਰੀਪੁਰ 'ਚ, ਤੁਹਾਡਾ ਕੀ ਕਹਿਣਾ?
ਜੀ। ਹਾਂਜੀ, ਮੇਰਾ ਕਹਿਣਾ ਇਹ ਆ ਜੀ, ਜੋ ਇਹ ਕੀਤਾ ਬਾਬਾ ਜੀ ਦੀ ਕਮੇਟੀ ਨੇ ਜਾਂ ਸੰਗਤ ਨੇ, ਬਹੁਤ ਹੀ ਵਧੀਆ ਕੀਤਾ ਵਾ।
ਤੁਸੀਂ ਪਹਿਲਾਂ ਤੋਂ ਡੱਕਦੇ ਆ ਰਹੇ ਸੀ ਇਸ ਗੱਲ ਨੂੰ?
ਇਸ ਗੱਲ ਨੂੰ ਕਹਿੰਦੇ ਸੀ ਪਰ ਕੋਈ ਸੁਣਦਾ ਨਹੀਂ, ਕਿਉਂਕਿ ਕਮੇਟੀ ਵੀ ਸਾਰੀ ਉਸ ਤਰੀਕੇ ਦੀ ਸੀ। ਤੇ ਹੁਣ ਜੋ ਕੁਛ ਕਰਤਾ ਭਾਈ ਸਾਹਿਬ ਨੇ ਬਹੁਤ ਹੀ ਵਧੀਆ ਕੀਤਾ। ਇਹ ਸਾਡੇ ਮਨ ਦੀ ਜਿਹੜੀ ਸੋਚ ਸੀਗੀ ਵਧੀਆ,
ਇਸ ਗੱਲ ਨੂੰ ਸਿੱਖ ਮਰਿਆਦਾ ਦੇ ਉਲਟ ਚੱਲ ਰਿਹਾ ਸੀ ਕੰਮ, ਇਹ ਮੰਨਦੇ ਹੋ?
ਬਿਲਕੁਲ ਉਲਟ ਚੱਲਦਾ ਸੀ ਜੀ।
ਠੀਕ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।